ਗੁਰਪਾਲ।
ਹਾਂਜੀ ਮੰਮੀ।
ਔਰ ਮੈਂ ਰੋਟੀ ਖਾ ਲਈ, ਲੈ ਜਾਓ ਭਾਂਡੇ ਚੁੱਕ ਕੇ। ਗੁਰਪਾਲ।
ਹਾਂਜੀ ਮੰਮੀ।
ਤੁਸੀਂ ਵੀ ਖਾਣਾ ਖੁਣਾ ਖਾ ਲਓ ਤੇ ਮੈਂ ਜਰਾ ਬਾਜ਼ਾਰ ਚੱਲੀ ਆਂ।
ਬਾਜ਼ਾਰ ਕੀ ਚੱਲ ਕਰਨ ਚੱਲੇ ਮੰਮੀ?
ਬਾਜ਼ਾਰ ਮੈਂ ਕੁਝ ਖਰੀਦ ਖਰੂਦ ਲਿਆਵਾਂ।
ਅੱਛਾ।
ਹਰਪ੍ਰੀਤ ਨੇ ਵੀ ਆਉਣਾ, ਉਹਦੇ ਵਾਸਤੇ ਕੁਝ ਲੈ ਆਵਾਂ ਤੇ ਉਹ ਦੁਸਹਿਰਾ ਆਉਣ ਡਿਆ ਵਾ, ਦੀਵਾਲੀ ਆਉਣ ਡਈ ਆ, ਵਰਤ ਆ, ਕੁਝ ਘਰ ਵਾਸਤੇ ਚਾਦਰਾਂ ਚੂਦਰਾਂ ਨਵੀਆਂ ਲੈ ਆਵਾਂ, ਕੁਝ ਹੋਰ ਸਮਾਨ ਲੈ ਆਵਾਂ। ਜੇ ਤੁਹਾਨੂੰ ਚਾਹੀਦਾ ਮੈਨੂੰ ਦੱਸ ਦਿਓ।
ਨਹੀਂ ਮੰਮੀ, ਮੈਨੂੰ ਤਾਂ ਕੁਛ ਨਹੀਂ ਚਾਹੀਦਾ, ਤੁਸੀਂ ਆਪਣੇ ਵਾਸਤੇ ਲੈ ਆਇਓ ਕੁਛ।
ਆਪਣੇ ਵਾਸਤੇ ਤਾਂ ਮੈਂ ਲੈ ਹੀ ਆਊਂ, ਜੋ ਪਸੰਦ ਆਏਗਾ ਲੈ ਆਉਂਗੀ ਤੇ ਹਰਪ੍ਰੀਤ ਵਾਸਤੇ ਵੀ ਲੈ ਆਊਂ। ਤੁਸੀਂ ਵੀ ਦੱਸ ਦਿਓ, ਫੇਰ ਨਾ ਨਾ ਆਖੋ ਮੇਰੇ ਵਾਸਤੇ ਕੁਝ ਨਹੀਂ ਲੈ ਕੇ ਆਈ।
ਨਹੀਂ ਨਹੀਂ ਮੰਮੀ, ਤੁਸੀਂ ਬਥੇਰਾ ਕੁਛ ਲੈ ਕੇ ਦਿੰਦੇ ਮੈਨੂੰ, ਤੇ ਮੈਨੂੰ ਇਹ ਇਹ ਕਿਸੇ ਚੀਜ਼ ਦੀ ਜ਼ਰੂਰਤ ਹੈ ਨਹੀਂ ਆ। ਜ਼ਰੂਰਤ ਹੋਏਗੀ ਮੈਂ ਦੱਸ ਦਵਾਂਗੀ ਤੁਹਾਨੂੰ।
ਦੱਸ ਦਿਓ ਫਿਰ, ਜਿਹੜੀ ਚੀਜ਼ ਚਾਹੀਦੀ ਮੈਂ ਲੈ ਆਉਂਗੀ।
ਹਾਂਜੀ, ਨਹੀਂ ਕੋਈ ਨਹੀਂ।
ਹੋਰ ਸਾਂਝ ਵਾਸਤੇ ਨਹੀਂ, ਚਾਹ ਨਹੀਂ ਪੀਣੀ, ਸਾਂਝ ਵਾਸਤੇ ਮੈਂ ਕੁਝ ਲੈ ਹੀ ਆਉਂਗੀ।
ਚਾਹ ਪੀਣੀ ਜੇ ਘੁੱਟ?
ਤੁਸੀਂ ਵੀ ਦੱਸ ਦਿਓ ਜਿਹੜੀ ਚੀਜ਼ ਦੀ ਲੋੜ ਆ।
ਠੀਕ ਆ, ਕੋਈ ਨਹੀਂ, ਮੈਨੂੰ ਵੈਸੇ ਕਿਸੇ ਚੀਜ਼ ਦੀ ਜ਼ਰੂਰਤ ਹੈ ਨਹੀਂ ਆ, ਤੇ ਜੇ ਚਾਹ ਪੀਣੀ ਦੱਸ ਦਿਓ ਮੈਨੂੰ।
ਨਹੀਂ, ਮੈਂ ਚਾਹ ਨਹੀਂ ਪੀਣੀ, ਹੁਣ ਆਣ ਕੇ ਪੀਵਾਂਗੀ। ਹੈਂ।
ਠੀਕ। ਹੈਲੋ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ, ਕੀ ਹਾਲ ਆ?
ਠੀਕ ਜੇ, ਤੁਸੀਂ ਸੁਣਾਓ?
ਆਪਾਂ ਵੀ ਵਧੀਆ।
ਹੋਰ ਕੀ ਕਰਨ ਡੇ ਹੋ?
ਕੁਛ ਨਹੀਂ, ਹੁਣੇ ਫ੍ਰੀ ਹੋ ਕੇ ਬੈਠੀ ਸੀ ਮੈਂ।
ਅੱਛਾ, ਮੰਮੀ ਜੀ?
ਮੰਮੀ ਮਾਰਕੀਟ ਗਏ ਆ।
ਅੱਛਾ, ਤੇ ਮੈਂ ਆਉਣ ਲੱਗੀ ਸੀ ਫਿਰ।
ਹਾਂਜੀ, ਆ ਜਾਓ।
ਚਲੋ ਠੀਕ ਜੇ ਫਿਰ।
ਕਦ ਤੱਕ ਆਣਾ?
ਬਸ ਦਸ ਪੰਦਰਾਂ ਮਿੰਟਾਂ ਤੱਕ ਤੁਰਨ ਲੱਗੀ ਆ ਮੈਂ।
ਹਾਂ ਚਲੋ ਠੀਕ ਹੈ, ਆ ਜਾਓ ਆ ਜਾਓ, ਮੰਮੀ ਨੇ ਵੀ ਉਦ ਤੱਕ ਆ ਹੀ ਜਾਣਾ ਵਾ।
ਠੀਕ ਜੇ।
ਹਾਂਜੀ ਆ ਜਾਓ। ਚਲ ਵਧੀਆ, ਹਰਪ੍ਰੀਤ ਵੀ ਆ ਜਾਏਗੀ ਨਾ।
ਗੁਰਪਾਲ ਬੈਠੀ ਏ?
ਹਾਂਜੀ ਮੰਮੀ, ਆ ਗਏ ਹੋ?
ਹਾਂਜੀ, ਆ ਗਈ।
ਆ ਜਾਓ ਆ ਜਾਓ। ਬੜਾ ਟਾਈਮ ਲਾਏ ਤੁਸੀਂ।
ਹਾਏ, ਟਾਈਮ ਕੀ ਲਾਉਣਾ ਵਾ, ਉੱਥੋਂ ਦੀ ਲੰਘਿਆ ਨਹੀਂ ਜਾਂ ਧਰਨਾ ਲਾਇਆ ਸੀ, ਕਿਸੇ ਦਾ ਬੰਦਾ ਮਰ ਗਿਆ ਖਰੇ ਤੇ ਉਹਨਾਂ ਨੇ ਧਰਨਾ ਲਾਇਆ ਉੱਥੇ ਕਿਸੇ ਨੇ ਆਹ ਸੜਕ ਦੇ ਉੱਤੇ ਹੀ।
ਕਿੱਥੇ? ਅੱਛਾ।
ਆਉਣ ਜਾਣ ਨਹੀਂ ਦੇਣ ਦੇ, ਬੜੀ ਤੰਗੀ ਲੋਕਾਂ ਨੂੰ ਬਾਜ਼ਾਰ ਜਾਣ ਵਾਲਿਆਂ ਨੂੰ।
ਅੱਛਾ, ਤਾਈਓ ਫਿਰ ਰਸ਼ ਹੋਣਾ ਨਾ ਉਹਦੇ ਕਰਕੇ।
ਹਾਂਜੀ। ਬਹੁਤ ਰਸ਼ ਸੀਗਾ ਬਾਜ਼ਾਰ ਦੇ ਵਿੱਚ।
ਤੇ ਬੈਠੋ, ਮੈਂ ਪਾਣੀ ਲੈ ਕੇ ਆਂਦਾ ਵੈਸੇ।
ਹਾਂਜੀ, ਲਿਆਓ।
ਮੰਮੀ ਆਲੂ ਪਾਣੀ ਪੀਓ। ਮੰਮੀ, ਹਰਪ੍ਰੀਤ ਦਾ ਫੋਨ ਆਇਆ ਸੀ।
ਹਾਂਜੀ, ਮੈਨੂੰ ਵੀ ਆਇਆ ਸੀਗਾ।
ਅੱਛਾ।
ਕਹਿੰਦੀ ਮੈਂ ਆਉਣ ਡਈ ਦਸ ਪੰਦਰਾਂ ਮਿੰਟ ਤੱਕ।
ਆਹੋ, ਮੈਨੂੰ ਵੀ ਕਹਿਣ ਡਈ, ਕਹਿੰਦੀ ਆਉਣ ਡੇ ਆ।
ਆਹ ਉੱਥੋਂ ਆ ਰੱਖੋ ਭਾਂਡੇ ਤੇ ਆ ਮੈਂ ਲੈ ਕੇ ਆਈ ਹਾਂ ਸੂਟ ਸਾਟ, ਵੇਖ ਲਓ ਜਿਹੜੇ ਤੁਸੀਂ ਰੱਖਣੇ ਰੱਖ ਲਓ।
ਕੋਈ ਨਹੀਂ, ਹਰਪ੍ਰੀਤ ਆਂਦੀ ਫਿਰ ਵੇਖ ਲੈਨੇ, ਇਕੱਠੇ ਵੇਖ ਲੈਨੇ।
ਤੂੰ ਰੱਖ ਲਾ ਆਪਣੇ ਜਿਹੜੇ ਰੱਖਣੇ, ਫਿਰ ਹਰਪ੍ਰੀਤ ਨੇ ਮੰਨ ਲਏ, ਫਿਰ ਆਖੀ ਉਹਨੇ ਚੰਗੇ ਲੱਲੇ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਸਾਰੇ ਕੱਪੜੇ ਸੋਹਣੇ ਹੀ ਲੈ ਕੇ ਆਏ ਹੋਣੇ ਹੋ।
ਹਾਂ, ਸਾਂਝ ਵਾਸਤੇ ਵੀ ਲਿਆਂਦੀ ਡਰੈਸ ਬੜੀ ਸੋਹਣੀ ਇੱਕ।
ਅੱਛਾ ਠੀਕ ਹੈ, ਚਾਹ ਪੀਣੀ ਜੀ ਘੁੱਟ?
ਬਣਾ ਲਓ, ਮੈਂ ਤਾਂ ਨਹੀਂ, ਹਰਪ੍ਰੀਤ ਆਉਂਦੀ ਫਿਰ ਬਣਾਇਓ। ਹੈਂ।
ਚਲੋ ਠੀਕ ਹੈ।
ਹਾਂ, ਉਹਨੂੰ ਉਡੀਕ ਲਓ, ਆਉਣੀ ਵਾਲੀ ਹੈ।
ਠੀਕ।
ਸਾਂਝੇ, ਮੈਂ ਤੇਰੀ ਡਰੈਸ ਲੈ ਕੇ ਆਈ, ਬੜੀ ਸੋਹਣੀ। ਪਾ ਕੇ ਮਾਰਕੀਟ ਜਾਣਾ ਨਾ ਮੇਰੇ ਨਾਲ? ਹਾਂ।
ਮੈਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਗਏ ਪੁੱਤਰ?
ਹਾਂਜੀ ਹਾਂਜੀ, ਠੀਕ ਹੋ?
ਹਾਂਜੀ, ਠੀਕ ਆ, ਆ ਜਾਓ ਇੱਥੇ।
ਆ ਗਈ। ਸੰਜੂ ਕੀ ਕਰਨ ਡਿਆ ਸੀ?
ਸਾਂਝੇ, ਵੇਖੋ ਕੀ ਬਣਾਉਣ ਡਿਆ ਵਾ। ਆਉਂਦਾ ਹੀ ਪੁੱਛਦੀ, ਦਾਦੀ ਮੇਰੇ ਲਈ ਕੀ ਲੈ ਕੇ ਆਈ ਮਾਰਕੀਟ ਚੋਂ?
ਹੂੰ। ਅੱਛਾ।
ਮੈਂ ਡਰੈਸ ਲਿਆਂਦੀ ਤੇਰੀ ਬੜੀ ਸੋਹਣੀ।
ਹਾਂ।
ਸਾਂਝੇ, ਭੂਈ ਆਏ ਆ।
ਆਪਾਂ ਨੀ ਗੱਲ ਕਰਨੀ ਹਨਾ?
ਸਾਂਝੇ, ਭੂਈ ਲੈਣ ਆਏ ਤੈਨੂੰ।
ਚੱਲੀਏ ਸੰਜੂ, ਜਾਣਾ ਮੇਰੇ ਨਾਲ?
ਨਹੀਂ।
ਨਹੀਂ ਜਾਣਾ?
ਨਹੀਂ।
ਮੰਮੀ ਸ਼ਾਪਿੰਗ ਕਰਕੇ ਆਏ ਹੋ?
ਹਾਂਜੀ, ਸ਼ਾਪਿੰਗ ਪੁੱਤ ਕਰ ਆਈ ਆ।
ਅੱਛਾ।
ਮੈਂ ਦਿਨ ਦਿਹਾੜਿਆ ਤੇ ਚੱਲ ਕੁਝ ਖਰੀਦ ਲਿਆਵਾਂ। ਚੱਲ ਵਹੁਟੀ ਆਉਂਦੀ ਫਿਰ ਵੇਖ ਲਿਓ। ਹੈਂ, ਕੱਪੜੇ ਤੁਹਾਡੇ ਦੋਵਾਂ ਦੇ ਲਿਆਈ ਆ।
ਠੀਕ। ਅੱਛਾ ਅੱਛਾ।
ਹਾਂਜੀ। ਗੁਰਪਾਲ, ਪਾਣੀ ਪੂਣੀ ਲਿਆਓ, ਚਾਹ ਚੂਹ ਬਣਾਓ, ਕੁੜੀ ਆਈ ਆ।
ਹਾਂਜੀ ਮੰਮੀ, ਆਏ। ਆਪ ਹੀ ਤਾਂ ਆ ਗਏ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ। ਆ ਲਓ ਪਾਣੀ ਪੀਓ। ਹੋਰ ਸੁਣਾਓ, ਠੀਕ ਹੋ?
ਹਾਂਜੀ ਹਾਂਜੀ, ਵਧੀਆ, ਸਭ ਠੀਕ ਆ।
ਅੱਛਾ।
ਚਾਹ ਚੂਹ ਬਣਾ ਲਿਆਓ ਫਿਰ।
ਚਾਹ ਮੈਂ ਬਣਾਉਣੀ ਆ।
ਨਹੀਂ, ਚਾਹ ਨਹੀਂ ਮੈਂ ਪੀਣੀ ਹਜੇ, ਠਹਿਰ ਕੇ ਪੀਨੇ ਆ।
ਅੱਛਾ, ਤੇ ਉਹ ਕੀ ਦਾ ਤੁਸੀਂ ਤੇ ਕਹਿੰਦੇ ਮੈਂ ਦਸਾਂ ਮਿੰਟਾਂ 'ਚ ਆ ਜਾਣਾ, ਤੇ ਤੁਸੀਂ ਇੰਨੀ ਲੇਟ ਕਿੱਦਾਂ ਹੋ ਗਏ?
ਹੁਣ ਟਾਈਮ ਲੱਗ ਗਿਆ, ਰਸਤੇ 'ਚ ਨਾ ਰਸ਼ ਜਿਹਾ ਬੜਾ ਸੀ।
ਆ ਮੰਮੀ ਵੀ ਗਏ ਸੀ ਨਾ ਮਾਰਕੀਟ, ਮੰਮੀ ਵੀ ਇਹੀ ਕਹਿਣ ਡੇ, ਕਹਿੰਦੇ ਉੱਥੇ ਕੋਈ ਧਰਨਾ ਲੱਗਾ ਵਾ।
ਹਾਂਜੀ। ਹਾਂਜੀ ਹਾਂਜੀ।
ਬੜਾ ਭੈਣਾ ਜਾਮ ਲੱਗਾ ਇਹਨਾਂ ਥਾਂ ਦੇ ਲੋਕਾਂ ਦਾ ਨਾ, ਪਬਲਿਕ ਦਾ ਜੀਣਾ ਹਰਾਮ ਕੀਤਾ ਜਾਮ ਲਾ ਲਾ ਕੇ।
ਹਾਂ।
ਅਰੇ ਪਾਣੀ ਪੀ ਲਓ ਤੇ ਪੁੱਤ, ਮੈਂ ਲਿਆਈ ਆ ਸੂਟ ਤੁਹਾਡੇ ਤੇਰੀ ਭਾਬੀ ਦੇ, ਵੇਖ ਲਓ, ਜਿਹੜਾ ਜਿਹੜਾ ਲੈਣਾ ਤੁਸੀਂ ਲੈ ਲਓ।
ਕੋਈ ਨਹੀਂ, ਵੇਖ ਲੈਨੇ ਆ।
ਹਾਂ ਗੁਰਪਾਲ, ਦੋ ਮੈਂ ਸਟੋਲ ਲੈ ਕੇ ਆਈ, ਜਿਹੜਾ ਜਿਹੜਾ ਲੈਣਾ ਲੈ ਲਓ।
ਮੰਮੀ, ਆ ਤੇ ਬੜਾ ਸੋਹਣਾ ਲੈ ਕੇ ਆਏ ਤੁਸੀਂ।
ਹਾਂ, ਲੈ ਲਓ। ਹਰਪ੍ਰੀਤ ਨੇ ਕਿਹੜਾ ਲੈਣਾ, ਤੁਸੀਂ ਕਿਹੜਾ ਲੈਣਾ?
ਇਹਦਾ ਅੱਜ ਕੱਲ੍ਹ ਬੜਾ ਰਿਵਾਜ ਹੈ ਨਾ।
ਸੂਟਾਂ ਦੇ ਰੰਗ ਬੜੇ ਸੋਹਣੇ ਸੀ।
ਆਹ ਬੜਾ ਸੋਹਣਾ ਸੂਟ ਆ ਮੰਮੀ ਜੀ।
ਹਾਂਜੀ, ਮੈਨੂੰ ਆਹ ਬੜਾ ਪਿਆਰਾ ਲੱਗਾ ਇਹ ਰੰਗ।
ਹਮ।
ਇੱਕ ਆਹ ਲਿਆਈ ਮੈਂ, ਚੱਲ ਵਿਆਹ ਵੂ ਆਉਂਦੇ ਇਹਨਾਂ ਨਾਲ ਸਵਾ ਲੈਣਗੇ।
ਇਹ ਵੀ ਬੜਾ ਸੋਹਣਾ ਵਾ।
ਹਾਂਜੀ, ਵੇਖ ਲਓ, ਜਿਹੜਾ ਜਿਹੜਾ ਲੈਣਾ ਲੈ ਲਓ।
ਨਹੀਂ, ਆਹ ਦੋਨੋਂ ਮੈਨੂੰ ਦੇ ਦਿਓ।
ਹਾਂਜੀ, ਦੋ ਲੈਣੇ ਆ ਤੁਸੀਂ?
ਹਾਂਜੀ, ਆਹ ਦੋਨੋਂ ਕਲਰ ਸੋਹਣੇ ਲੱਗੇ ਮੈਨੂੰ।
ਚੱਲ ਗੁਰਪਾਲ, ਤੂੰ ਫਿਰ ਆਹ ਲੈ ਲਾ। ਹੈਂ, ਤੇ ਸਟੋਲ ਜਿਹੜਾ ਲੈਣਾ ਲੈ ਲਾ ਤੂੰ।
ਹਾਂਜੀ, ਕੋਈ ਨਹੀਂ ਮੰਮੀ, ਮੈਂ ਲੈ ਲੈਂਦੀ ਹਾਂ।
ਤੇ ਆਹ ਵੇਖ, ਸਾਂਝੇ ਦਾ ਲੈ ਕੇ ਆਈ, ਵੇਖੋ ਸੋਹਣਾ ਵਾ। ਸਾਂਝੇ ਦੀ ਡਰੈਸ ਲੈ ਕੇ ਆਈ ਲਵਲੀ ਵਾਲਿਆਂ ਕੋਲ।
ਅੱਛਾ।
ਸੋਹਣੀ ਆ।
ਇਹ ਤੇ ਬਹੁਤ ਸੋਹਣੀ ਮੰਮੀ।
ਹਾਂ, ਮੈਂ ਚੱਲ ਕੱਲ ਕੱਲ ਨੂੰ ਇਹਨੇ ਕਹਿਣਾ ਮੈਂ ਦੁਸਹਿਰੇ ਜਾਣਾ ਜਾਂ ਤੁਹਾਡੇ ਨਾਲ ਤੁਰ ਪੈਣਾ ਤੇ ਪਾਊਗੀ।
ਹਾਂ, ਸੋਹਣਾ ਵਾ।
ਮਹਿੰਗਾਈ ਬੜੀ, ਕਰਨਾ ਕੀ ਆ।
ਹਾਂਜੀ ਮੰਮੀ ਜੀ, ਇਹ ਸ਼ਾਲ, ਇਹ ਸਟਾਲ ਤੇ ਬਹੁਤ ਸੋਹਣਾ ਵਾ।
ਇਹ ਮੈਂ ਸਪੈਸ਼ਲ ਤੇਰੇ ਵਾਸਤੇ ਲੈ ਕੇ ਆਈ ਆ।
ਅੱਜ ਕੱਲ੍ਹ ਬੜਾ ਟ੍ਰੈਂਡ ਹੈ ਇਹਦਾ।
ਹਾਂਜੀ, ਮੈਂ ਕਿਹਾ ਤੇਰੇ ਤੇ ਫੱਬਣਾ ਬੜਾ ਤੇ ਚੱਲ ਲੈ ਜਾਂਦੀ, ਮੈਨੂੰ ਬਹੁਤ ਪਿਆਰਾ ਲੱਗਾ ਸੀਗਾ।
ਅੱਛਾ, ਮੇਰੇ ਵਾਸਤੇ ਲੈ ਕੇ ਆਏ ਹੋ?
ਹਾਂਜੀ।
Thank you.
ਹਾਂਜੀ, ਜਾਓ ਫਿਰ ਚਾਹ ਪਾਣੀ ਬਣਾ ਲਿਆਓ ਹੈਂ।
ਹਾਂਜੀ, ਹਰਪ੍ਰੀਤ ਕੀ ਬਣਾਵਾਂ, ਚਾਹ ਬਣਾਵਾਂ ਕਿੱਦਾਂ?
ਤੇ ਨਹੀਂ ਭਾਬੀ ਜੀ, ਮੈਂ ਚਾਹ ਨਹੀਂ ਪੀਣੀ, ਮੇਰੇ ਵਾਸਤੇ ਨਿੰਬੂ ਪਾਣੀ ਬਣਾ ਦਿਓ।
ਠੀਕ ਹੈ ਮੰਮੀ, ਮੈਂ ਬਣਾ ਦਿੰਦੀ ਹਾਂ।
ਹਾਂ, ਲੈ ਆਓ।
ਆਹ ਕੀ ਗੱਲ ਹੋਈ ਭਲਾ ਮੰਮੀ, ਤੁਸੀਂ ਮੇਰੇ ਵਾਸਤੇ ਵੀ ਇਹਦੇ ਨਾਲ ਦਾ ਹੀ ਸਟਾਲ ਲੈ ਕੇ ਆਉਂਦੇ ਹਾਂ।
ਨਹੀਂ ਤੇ ਤੈਨੂੰ ਇਹ ਚੰਗਾ ਲੱਗਾ ਵਾ?
ਮੈਨੂੰ ਤਾਂ ਬਹੁਤ ਸੋਹਣਾ ਲੱਗਾ ਵਾ ਇਹ।
ਕੋਈ ਨੀ, ਤੈਨੂੰ ਫੇਰ ਲੱਗ, ਤੇਰੇ ਕੋਲ ਬਥੇਰੇ ਨੇ।
ਆਹ ਕੀ ਗੱਲ ਹੋਈ ਭਲਾ ਮੰਮੀ?
ਨਹੀਂ, ਗੱਲ ਕੀ ਹੋਈ ਆ? ਮੈਨੂੰ ਚੰਗਾ ਲੱਗਾ, ਮੈਂ ਉਹਦੇ ਵਾਸਤੇ ਲੈ ਆਈ ਆ।
ਆਹ ਸੂਟ ਵੀ ਫਿਰ ਇਹਨੂੰ ਹੀ ਦੇ ਦਿਓ, ਰਹਿਣ ਦਿਓ ਤੁਸੀਂ ਮੈਨੂੰ।
ਨਹੀਂ, ਇਹ ਪੁੱਤ ਕਿੱਦਾਂ ਦੀ ਗੱਲ ਹੋਈ ਸੂਟ ਦੀ? ਤੂੰ ਮੇਰੀ ਧੀ ਤੇ ਉਹ ਵੀ ਤੇ ਮੇਰੀ ਧੀ ਆ।
ਆਹ ਤੁਸੀਂ ਤੇ ਹੁਣ ਸਾਂਝ ਵਾਸਤੇ ਵੀ ਤੁਸੀਂ ਸੂਟ ਲੈ ਆਏ ਹੋ ਤੇ ਮੇਰੇ ਮੁੰਡੇ ਵਾਸਤੇ ਤੁਸੀਂ ਕੁਛ ਵੀ ਨਹੀਂ ਲੈ ਕੇ ਆਏ। ਹੁਣੇ ਤੁਸੀਂ ਮੇਰੇ 'ਚ ਵਿਤਕਰਾ ਪਾਉਣ ਡੈ ਪਏ ਹੋ।
ਇਹ ਚ ਵਿਤਕਰੇ ਵਾਲੀ ਕਿਹੜੀ ਗੱਲ ਆ? ਤੇ ਸਾਂਝ ਮੇਰੇ ਹੁਣ ਪੋਤਰੀ ਆ ਤੇ ਦੋਹਤਰੇ ਨੂੰ ਤਾਂ ਦਿੰਦੀ ਰਹਿੰਦੀ ਆ, ਕਿਹੜਾ ਦੇਣਾ ਜਦੋਂ ਤੈਨੂੰ ਨਹੀਂ ਦਿੰਦੀ? ਤੇਰੇ ਕੱਪੜਿਆਂ ਨਾਲ ਐਰਕਾ ਹੀ ਨਹੀਂ ਲਿਆਂਦੇ, ਕੋਈ ਨਹੀਂ ਲੈ ਦਾਂਗੀ।
ਆਹ ਗੱਲ ਤੇ ਨਹੀਂ ਨਾ ਚੰਗੀ ਹੈਗੀ ਫਿਰ।
ਨਹੀਂ ਪੁੱਤ, ਤੂੰ ਤੇ ਹੁਣ ਆਪਣੇ ਘਰ ਚਲੇ ਜਾਣਾ ਵਾ ਤੇ ਮੇਰੀ ਸੇਵਾ ਤੇ ਇਹੋ ਹੀ ਕਰਦੀ ਆ ਤੇ ਮੈਂ ਫਰਕ ਨਹੀਂ ਨਾ ਪਾ ਸਕਦੀ।
ਤੁਸੀਂ ਕਹਿੰਦੇ ਫਰਕ ਨਹੀਂ ਆ, ਫਰਕ ਪਾ ਤੇ ਦਿੱਤਾ ਨਹੁੰ ਨਾਲ ਤੁਸੀਂ ਜ਼ਿਆਦਾ ਕਰਦੇ ਹੋ ਤੇ ਮੇਰੇ ਨਾਲ ਤੁਸੀਂ ਕਰਦੇ ਨਹੀਂ ਜੇ। ਆ ਫਰਕ ਲੱਭਣ ਡਿਆ ਕਿੰਨਾ।
ਨਹੀਂ ਤੇ ਕਾਹਦਾ ਨੂੰ ਨਾ ਜ਼ਿਆਦਾ ਕਰਨੀ ਆ ਪੁੱਤ? ਉਹਨੇ ਚੌਵੀ ਘੰਟੇ ਮੇਰੇ ਕੋਲ ਰਹਿਣਾ, ਤੁਸੀਂ ਆਪਣੇ ਘਰ ਰਹਿਣਾ। ਮੈਨੂੰ ਉਹਦੀ ਲੋੜ ਜ਼ਿਆਦਾ ਪੈਣੀ ਕਿਉਂਕਿ ਦੇ ਉਹਨੇ ਦਿਨੇ ਵੀ ਸਾਂਭਣਾ, ਰਾਤ ਵੀ ਸਾਂਭਣਾ, ਕੀ ਪਤਾ ਮੈਨੂੰ ਕਿਹੜੇ ਵੇਲੇ ਲੋੜ ਪੈ ਜਾਣੀ ਉਹਦੀ। ਤੁਸੀਂ ਤਾਂ ਆਪਣੇ ਘਰ ਚਲੇ ਜਾਣਾ, ਤੁਹਾਨੂੰ ਵੀ ਹਰ ਵਾਰੀ ਉਹਦੇ ਨਾਲ ਹੀ ਬਰਾਬਰ ਤੇ ਬਣਾ ਕੇ ਦੇਣੀ, ਏਦਾਂ ਨਾ ਕਰਿਆ ਕਰੋ। ਹਰਪ੍ਰੀਤ, ਮੇਰੀ ਗੱਲ ਸੁਣ ਪੁੱਤ, ਤੇਰੀ ਸੱਸ ਤੇਰੇ ਨਾਲ ਵਿਤਕਰਾ ਕਰਦੀ ਆ?
ਨਾ।
ਜੇ ਤੇਰੀ ਸੱਸ ਵਿਤਕਰਾ ਨਹੀਂ ਕਰਦੀ ਤੇ ਫਿਰ ਮੈਂ ਵਿਤਕਰਾ ਕਿਉਂ ਕਰਾਂ? ਤੇਰੀ ਜੇ ਸੱਸ ਤੇਰੇ ਨਾਲ ਵਿਤਕਰਾ ਕਰੇ, ਤੇਰੀ ਨਨਾਣ ਨੂੰ ਚੀਜ਼ਾਂ ਬਣਾ ਬਣਾ ਦੇਈ ਜਾਵੇ ਤੇ ਤੈਨੂੰ ਨਾ ਦੇ, ਤੇ ਤੇਰੇ ਮਨ ਤੇ ਆਊਗਾ ਕਿ ਨਾ? ਮੈਂ ਤੇ ਨਹੀਂ ਵਿਤਕਰਾ ਕਰ ਸਕਦੀ ਤੇ ਨਾ ਮੈਂ ਕਰਨਾ ਹੀ ਤੇ ਨਾ ਮੈਨੂੰ ਕਿਸੇ ਨੇ ਸਿਖਾਇਆ ਵਿਤਕਰਾ ਕਰਨ, ਕਿਉਂਕਿ ਜੇ ਧੀਆਂ ਘਰੋਂ ਤੋਰੀਆਂ ਤੇ ਧੀਆਂ ਲਿਆਂਦੀਆਂ ਵੀ ਆ। ਜਿੰਨਾ ਪਿਆਰ ਅਸੀਂ ਤੁਹਾਨੂੰ ਕਰਦੇ ਨੇ, ਓਨਾ ਪਿਆਰ ਅਸੀਂ ਇਹਨਾਂ ਨੂੰ ਵੀ ਕਰਨਾ ਵਾ। ਇਹ ਜੇ ਇਹਨਾਂ ਦਾ ਪਿਆਰ ਕਰਾਂਗੇ ਤੇ ਇਹਨਾਂ ਕੋਲ ਅਸੀਂ ਸੇਵਾ ਕਰਾਵਾਂਗੇ। ਜੇ ਅਸੀਂ ਇਹਨਾਂ ਨਾਲ ਵਿਤਕਰੇ ਕਰਨਾ ਵੀ ਇਹਨਾਂ ਕਿੱਥੇ ਸੇਵਾ ਕਰਨੀ ਸਾਡੀ?
ਤੂੰ ਤੇ ਮੰਮੀ ਨਹੁੰ ਦੀ ਸਾਈਡ ਹੀ ਬੜੀ ਲੈਣ ਡੈ ਪਈ ਆ ਤੇ।
ਨਹੀਂ ਸਾਈਡ ਪੁੱਤ ਮੈਂ ਤਾਂ ਲੈਣੀ, ਜਿਹੜੀ ਸਾਡੀ ਗੜੀ ਲਾਈਫ ਆਉਂਦੀ ਸਾਨੂੰ ਉਹਨਾਂ ਦੀ ਜ਼ਰੂਰਤ ਆ। ਕੱਲ ਨੂੰ ਅਸੀਂ ਮੰਜੇ ਤੇ ਬਹਿ ਕੇ ਸਾਨੂੰ ਇਹਨਾਂ ਹੀ ਸਾਂਭਣਾ, ਤੁਸੀਂ ਆਪਣੇ ਬਗਾਨੇ ਘਰੋਂ ਥੋੜਾ ਆਣ ਕੇ ਸਾਂਭਣਾ, ਆ ਕੇ ਘੜੀ ਪਲ ਆਓਗੇ, ਸਾਡਾ ਪਤਾ ਲੈ ਕੇ ਚਲੀਆਂ ਜਾਓਗੇ। ਮੰਮੀ ਸਾਡੇ ਘਰ ਦਾ ਨਹੀਂ ਸਰਦਾ, ਮੰਮੀ ਸਾਡੇ ਬੱਚੇ ਸਕੂਲ ਗਏ ਨੇ, ਉਹਨਾਂ ਨੇ ਆਉਣਾ, ਅਸੀਂ ਆਹ ਕਰਨਾ, ਅਸੀਂ ਉਹ ਕਰਨਾ, ਇਹਨਾਂ ਹੀ ਸਾਂਭਣਾ ਮੈਨੂੰ। ਆਹ ਕਿੱਡੇ ਸੋਹਣੇ ਸੂਟ ਲੈ ਲੈ ਕੇ ਜਾ ਪੁੱਤ, ਖੁਸ਼ ਹੋ ਕੇ ਜਾਈਦਾ ਹੁੰਦਾ ਵਾ।
ਠੀਕ ਹੈ, ਤੂੰ ਤੇ ਨਹੁੰ ਦੀ ਸਾਈਡ ਲੈਣੀ ਆ, ਚੱਲੀ ਆ ਮੈਂ।
ਹਾਏ ਮੰਮੀ ਕਿੰਨੇ ਚੰਗੇ ਆ ਨਾ, ਹਰਪ੍ਰੀਤ ਨੇ ਜੇ ਕੋਈ ਗੱਲ ਕੀਤੀ ਤੇ ਮੰਮੀ ਨੇ ਕਿੰਨੇ ਜਵਾਬ ਦਿੱਤੇ ਉਹਨੂੰ। ਪਰਮਾਤਮਾ ਸਾਰਿਆਂ ਨੂੰ ਇੱਦਾਂ ਦਾ ਸਹੁਰਾ ਪਰਿਵਾਰ ਦੇਈ। ਮੇਰੀ ਮੰਮੀ ਬਹੁਤ ਚੰਗੇ, ਪਰਮਾਤਮਾ ਮੇਰੇ ਸਹੁਰੇ ਪਰਿਵਾਰ ਦੀ ਲੰਬੀ ਲੰਬੀ ਉਮਰ ਕਰੇ, ਸਾਰਿਆਂ ਨੂੰ ਖੁਸ਼ ਰੱਖੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਹੋ? ਅਸੀਂ ਠੀਕ ਠਾਕ ਹਾਂ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਹੋਰ ਅੱਜ ਜਿਹੜਾ ਤੁਸੀਂ ਸਾਡਾ ਸੀਰੀਅਲ ਵੇਖਿਆ, ਮਾਂ ਫ਼ਰਕ ਨਹੀਂ ਕਰਦੀ। ਮਾਂ ਨੂੰ ਕਦੀ ਵੀ ਆਪਣੀ ਨੂੰਹ ਅਤੇ ਧੀ ਵਿੱਚ ਫਰਕ ਨਹੀਂ ਕਰਨਾ ਚਾਹੀਦਾ। ਮੈਂ ਤੇ ਕਦੀ ਵੀ ਆਪਣੀ ਰੀਲ ਵਿੱਚ ਵੀ ਆਪਣੀ ਨੂੰਹ ਅਤੇ ਧੀ ਨਾਲ ਫਰਕ ਨਹੀਂ ਕੀਤਾ, ਕਿਉਂਕਿ ਇਹਨਾਂ ਧੀਆਂ ਨੂੰ ਹੀ ਅਸੀਂ ਆਪਣੀ ਨੂੰਹਾਂ ਬਣਾ ਕੇ ਲਿਆਂਦਾ ਹੁੰਦਾ ਹੈ, ਜੋ ਕਿ ਸਾਨੂੰ ਕਦੀ ਵੀ ਇਹਨਾਂ ਵਿੱਚ ਫਰਕ ਨਹੀਂ ਕਰਨਾ ਚਾਹੀਦਾ। ਹੋਰ ਇਸ ਤੋਂ ਬਾਅਦ ਸਾਡਾ ਇੱਕ ਹੋਰ ਸੀਰੀਅਲ ਆ ਰਿਹਾ ਗਰੀਬੀ, ਜੋ ਕਿ ਤਿੰਨ ਭਰਾਵਾਂ ਦੀ ਕਹਾਣੀ ਹੈ, ਜਿਹਦੇ ਵਿੱਚ ਦੋ ਭਰਾ ਅਮੀਰ ਹੈ ਤੇ ਇੱਕ ਭਰਾ ਗਰੀਬ ਹੈ। ਉਹਦੇ ਵਿੱਚ ਇਹ ਦੇਖਣ ਨੂੰ ਮਿਲੇਗਾ ਕਿ ਗਰੀਬ ਭਰਾ ਦੀ ਜ਼ਿੰਦਗੀ ਵਿੱਚ ਕੀ ਉਤਰਾਅ ਚੜ੍ਹਾਅ ਆਉਂਦੇ ਨੇ। ਤੇ ਬਹੁਤ ਹੀ ਵਧੀਆ ਸੀਰੀਅਲ ਹੈ, ਇਹਨੂੰ ਦੇਖਣਾ ਜ਼ਰੂਰ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। Thank.